ਆ ਦੇਖੋ ਜੀ, ਸਾਡੇ ਅੱਜ ਆ ਗਈ ਹਨੇਰੀ ਤੇ ਮੀਂਹ ਆ ਗਿਆ ਤੇ ਸਾਡੇ ਘਰੇ ਹਨੇਰੀ ਨਿਕਲਿਆ ਤਾਂ ਗੰਦ, ਤੇ ਸਾਡੀ ਬੋਲੀ ਦਬ ਦਬ ਸੁੰਭਰਨ ਲੱਗਣੀ ਲੱਗੀ ਪਈ ਆ। ਹੂੰ ਤੇ ਜਦੋਂ ਹਨੇਰੀ ਆ ਜੇ ਜਾਂ ਮੀਂਹ ਆ ਜੇ, ਸਾਡੀ ਬੋਲੀ ਨੂੰ ਤਾਂ ਐ ਹੋ ਜਾਂਦਾ ਵੀ ਆ ਆ ਕਿੱਧਰੋਂ ਪੰਗਾ ਹੋ ਗਿਆ।
ਹੋਰ ਕੀ ਗੰਦ ਖਲਿਆ ਢਾਲਾ ਇਹਨਾਂ ਨੂੰ, ਇਹ ਜੰਮ ਜੂਗਾ ਮੁੜ ਕੇ ਲੈਣੀ ਨਹੀਂ।
ਹੂੰ
ਇੰਨੇ ਇਕੱਠੇ ਕਰਤੇ।
ਤੇ ਫਿਰ ਮੀਂਹ ਤਾਂ ਹਟ ਜਾਂਦੇ, ਮੀਂਹ ਚ ਕਾਹਤੋਂ ਲੱਗੀ ਪਈ ਆ? ਆ ਵੇਖ, ਤਾਂ ਤਾਂ ਹਨੇਰੀ ਆਈ ਜਾਂਦੀ ਆ, ਤੂੰ ਫਿਰ ਵੀ ਲੱਗੀ ਪਈ ਆ। ਹੂੰ
ਜਦੋਂ ਮੀਂਹ ਆ ਹਨੇਰੀ ਹਟੂਗਾ ਤਾਂ ਮੀਂਹ ਲੱਗ ਜਾ, ਜੰਮ ਜਾਣਗੇ ਮੁੜ ਕੇ।
ਅੱਛਾ, ਜੰਮ ਜਾਣਗੇ ਤੇ ਫੇਰ ਕੀ ਹੁੰਦਾ?
ਹਾਂ,
ਆਈ ਜਾਂਦੇ ਐਂ ਕੀ ਹੁੰਦਾ?
ਕਮਰਿਆਂ 'ਚ ਜਾਈ ਜਾਂਦੇ ਆ ਉੜ ਉੜ ਕੇ।
ਅੱਛਾ, ਆ ਵੇਖ ਤੂੰ, ਹਨੇਰੀ ਵੇਖ ਕਿੰਨੀ ਆਈ ਜਾਂਦੀ ਆ।
ਇੰਨੇ ਇਕੱਠੇ ਕਰਕੇ ਦੇਖ।
ਹੂੰ ਇਧਰ ਕੀ ਲੈਣ ਜਾਨੀ? ਆ ਜਾ ਹੁਣ, ਕਿਤੇ ਹਨੇਰੀ ਚ ਨਾ ਉੱਡ ਜੀ। ਹੂੰ ਹਨੇਰੀ ਚ ਨਾ ਉੱਡ ਜੀ, ਮੈਂ ਹੁਣ ਫਿਰ ਮੈਂ ਕੀ ਕਰੂੰਗਾ?
ਤੂੰ ਕੀ ਕਰਨਾ ਸੀ? ਤੂੰ ਵੀ ਨਾਲ ਹੀ ਉੱਡ ਜੀ ਮੇਰੇ।
ਹੂੰ
ਪਰੇ ਆ ਜਾ।
ਪਰੇ ਕਿੱਧਰ ਹੋ ਜਾ?
ਆਹ ਕੱਢ ਦੇ ਪੱਤੇ ਦਾ ਵਾ।
ਮੈਂ ਆਪਣੇ ਸਰੋਤਿਆਂ ਨੂੰ ਦਿਖਾਉਣਾ ਵੀ ਇਹ ਵੇਖੋ, ਹਨੇਰੀ ਆਈ ਜਾਂਦੀ ਆ ਤੇ ਵੀ ਹਨੇਰੀ 'ਚ ਵੀ ਨਹੀਂ ਹਟਦੀ ਇਹ, ਤੇ ਉਧਰੋਂ ਪੱਤੇ ਉੱਡ ਉੱਡ ਕੇ ਆਈ ਜਾਂਦੇ ਆ। ਹੂੰ ਨੇ ਕਹਿੰਦੇ ਹੁੰਦੇ ਜੇ, ਕਹਿੰਦੇ ਕਿ ਕਮਲੇ ਕੁਮਲਿਆਂ ਦੇ ਜੇ ਸਿੰਗ ਹੋਣ ਤਾਂ ਢਿੱਡ ਪਾੜਦੇ ਨੇ, ਉਹ ਕੰਮ ਕਰੀ ਜਾਂਦੀ ਆ। ਇਸ ਤਾਂ ਉੱਤੋਂ ਹਨੇਰੀ ਆਈ ਜਾਂਦੀ ਆ ਤੇ ਉੱਤੋਂ ਮਰੀ ਜਾਂਦੀ ਆ ਬੌਕਰ ਬੋਲੀ ਸਾਡੀ। ਹੂੰ
ਸਲਾਬੇ ਸਲਾਬੇ ਸੁਣ ਤੇ
ਹਾਂ ਬੋਲੀ, ਐ ਫਿਰ ਹਨੇਰੀ ਹਟ ਜਾਂਦੇ, ਫਿਰ ਐ ਕਦੋਂ ਲੱਗੀ ਪਈ ਆ? ਹਟ ਜਾਂਦੇ ਨਾ ਹਨੇਰੀ। ਆ ਵੇਖੋ, ਉੱਡ ਉੱਡ ਕੇ ਉਵੇਂ ਆਈ ਜਾਂਦੇ ਆ, ਵੇਖੀ।
ਕਿਉਂ ਉੱਡੀ ਜਾਂਦੇ ਥੋੜ੍ਹੇ ਥੋੜ੍ਹੇ ਕਰਕੇ ਸਾਰਾ ਸੁੰਬਰ ਦੂੰ।
ਹੂੰ ਚੱਲ ਕੋਈ ਨਹੀਂ, ਦੋ ਮਿੰਟ ਦਮ ਲੈ ਲਾ।
ਹਟ ਜਾ, ਤੂੰ ਮੈਨੂੰ ਛੇੜ ਜੇ ਨਾ।
ਹੂੰ
ਉਹ ਵੀਡੀਓ ਬਣੀ ਜਾਂਦੀ ਆ।
ਹੂੰ
ਚੱਪਲਾਂ ਧੋਣੀਆਂ ਸੀ।
ਹਾਂ, ਉਹ ਵੀਡੀਓ ਬਣੀ ਜਾਂਦੀ ਆ ਬਾਬਾ ਜੀ।
ਹੂੰ ਤੂੰ ਕਿੱਧਰੋਂ ਆਇਆ ਭਿੱਜ ਕੇ ਓਏ?
ਵੀਡੀਓ ਨਾ ਕੇ ਆਇਆ ਮੈਂ ਨੀਚੇ ਨਾ ਕੇ ਆਇਆ।
ਹੈਂ?
ਕੋਈ ਨਾ ਹੀ ਜਾਂਦਾ ਗਾ।
ਮੀਂਹ ਚ ਨਾ ਗਿਆ? ਮੀਂਹ ਤਾਂ ਇੰਨਾ ਆਇਆ ਹੀ ਨਹੀਂ।
ਆਇਆ
ਨੇਰੀ ਨੇਰੀ ਚੱਪਲਾਂ
ਹੂੰ
ਨੇਰੀ ਚ ਨਾ, ਹਾਂ, ਨੇਰੀ ਚ ਨਾ ਕੇ ਆਇਆ।
ਧੋ ਜਾਂਦੀਆਂ।
ਹੂੰ ਹਨੇਰੀ ਚ ਨਾ ਕੇ ਆਇਆ ਚੱਲ।
ਆ ਚੱਲ ਮੈਂ ਕਹਿੰਦਾ।
ਚਾਅ ਚੜਿਆ ਪਿਆ ਨਾ ਤਾਂ ਜਵਾਕਾਂ ਨੂੰ ਤਾਂ ਚਾਅ ਚੜ ਜਾਂਦਾ ਨੇਰੀ ਤਾਂ, ਸਾਡੇ ਵਰਗੇ ਦੀ ਭਾਰੀ ਬਣ ਜਾਂਦੀ ਆ ਹਨਾ।
ਹੂੰ
ਜਵਾਕਾਂ ਨੂੰ ਨਜ਼ਾਰੇ ਆਉਂਦੇ ਆ ਲਿਫਾਫੇ ਡਾਉਣ ਦੇ, ਸਾਡੇ ਵਰਗਿਆਂ ਨੂੰ ਸਾਡੇ ਵਰਗਿਆਂ ਨੂੰ ਆਏ ਤਾਂ
ਹਾਂ, ਅੱਜ ਕਿਹੜੇ ਕਿਹੜੇ ਪਿੰਡ ਆਇਆ ਹੋਊਗਾ ਮੀਂਹ?
ਪਤਾ ਨਹੀਂ। ਰਿਫਾਈਨਰੀ ਚ ਤਾਂ ਜ਼ਰੂਰ ਆਇਆ ਸੀ, ਰਿਫਾਈਨਰੀ ਚ ਤਾਂ ਆਇਆ ਸੀ, ਰਿਫਾਈਨਰੀ ਚ।
ਹੂੰ ਹਾਂ, ਤੇ ਦੱਸੋ ਜੀ ਤੁਹਾਡੇ ਵੀ ਕਿਹੜੇ ਕਿਹੜੇ ਪਿੰਡ ਅੱਜ ਮੀਂਹ ਆਇਆ, ਕਮੈਂਟ ਕਰਕੇ ਦੱਸੋ ਵੀ ਕਿਹੜੇ ਕਿਹੜੇ ਪਿੰਡ ਅੱਜ ਮੀਂਹ ਆਇਆ।
ਕੂਲਰ ਦੇਖੇ ਕਿੰਨਾ
ਹੂੰ
ਅੱਜ ਤਾਂ ਹੈ ਹੀ ਨਹੀਂ ਕੂਲਰ ਵਾਲੀ ਹਨਾ। ਐਵੇਂ ਪਾਣੀ ਦਾ ਭਰਤਾ ਏਡਾ ਵੱਡਾ। ਮੈਂ ਤਾਂ ਮੈਂ ਤਾਂ ਥੋੜਾ ਜਿਹਾ ਭਰਦੀ ਹੁੰਦੀ ਵੀ ਧੋਤਾ ਜਾਂਦਾ ਫਿਰ।
ਕੋਈ ਨਹੀਂ, ਚਲੋ ਕੱਲ।
ਉਹਨੇ ਤੇ ਇੰਨਾ ਪਾਣੀ ਪਿਆ ਅੱਜ ਅਸੀਂ ਦਿਨੇ ਤਾਂ ਲਾਇਆ ਹੀ ਨਹੀਂ।
ਚਲੋ ਕੋਈ ਨਹੀਂ, ਤੁਸੀਂ ਵੀ ਸਾਰੇ ਜਣੇ ਘਰ ਦੀ ਸਾਫ਼ ਸਫਾਈ ਕਰ ਲਓ, ਮੀਂਹ ਆਈ ਜਾਂਦਾ, ਮੀਂਹ 'ਚ ਹੀ ਕਰ ਲਓ ਸਾਡੇ ਵਾਂਗੂ। ਹੂੰ ਕੋਈ ਨਹੀਂ ਤਾਂ ਮੀਂਹ 'ਚ ਹੀ ਚੱਕ ਦਿਆ ਕਰੋ ਫੱਟੇ।
ਇਹ ਤਾਂ ਫੇਰ ਡਿੱਗੀ ਜਾਂਦੇ ਪੱਤੇ, ਨਾ ਮਾਰ ਮੱਥਾ। ਹੂੰ।
ਆਹ ਨਾ ਮੋਟੇ ਮੋਟੇ ਜੰਮ ਜਾਣਗੇ, ਰੇਤਾ ਜਾ ਬਾਹਲਾ ਆਈ ਧੂਕਣੇ ਚ ਵੱਜਦੀਆਂ ਕਣੀਆਂ।
ਅੱਛਾ, ਠੰਡੀਆਂ ਲੱਗਦੀਆਂ।
ਹੋਰ। ਮੁੜਕਾ ਆਇਆ, ਮੁੜਕਾ ਆਇਆ ਪਿਆ ਨਾ, ਠੰਡੀਆਂ ਠੰਡੀਆਂ ਕਣੀਆਂ ਵੱਜਦੀਆਂ।
ਤੇ ਰੱਬ ਨੂੰ ਕਹਦੇ ਵੀ ਤੱਤੀਆਂ ਕਣੀਆਂ ਪਾ ਦੂਗਾ। ਹੂੰ। ਤੇ ਤੱਤੀਆਂ ਕਣੀਆਂ ਪਾ ਦੂਗਾ, ਰੱਬ ਨੂੰ ਕਹਦੇ। ਹੂੰ।
ਤੇ ਤੂੰ ਹੁੰਦਾ ਤਾਂ ਫਿਰ ਤਾਂ ਪਾ ਦਾ ਰੱਬ ਨੇ।
ਮੈਂ ਐਂ ਕਹਿਣਾ ਤੈਨੂੰ ਵੀ ਤੂੰ ਨਾ ਮੱਥਾ ਮਾਰ, ਮੈਂ ਮੀਂਹ ਪਵਾਉਣਾਗਾ, ਮੀਂਹ ਨਾਲ ਆਪੇ ਤਰ ਜਾਣਗੇ ਉਧਰ।
ਵਾਲ ਵਿੱਚ
ਹੂੰ।
ਆਈ ਨੀ।
ਹੂੰ।
ਠੰਡੀਆਂ ਠੰਡੀਆਂ ਕਣੀਆਂ ਵੱਜਦੀਆਂ। ਰੱਖ ਦੇ ਭਾਈ ਟੋਕਣੀ ਰੱਖ ਲੈਣੀ।
ਹੂੰ।
ਉਹ ਮੈਂ ਬੋਤਲਾਂ ਭਰਤੀਆਂ ਨੇ ਤਾਂ।
ਚਲੋ ਜੀ, ਆ ਸਾਡੇ ਬਲੌਗ ਨੂੰ ਸਾਰੇ ਜਣੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੇਖੋ ਤੇ ਦੇਖੋ ਜੀ ਕਿੰਨਾ ਮੀਂਹ ਆਈ ਜਾਂਦਾ ਹਨਾ।
ਅੰਦਰ ਰੱਖੀ ਟੋਕਣੀ ਆ ਵੀ ਇਹਨੂੰ ਫੜਾ।
ਆਹ ਦੇਖੋ ਜੀ, ਮੇਰੀ ਬੀਬੀ ਆ ਇਹ, ਮੇਰੀ ਮਾਂ ਗੀ ਇਹ ਇਹ ਸਾਨੂੰ ਟੋਕਣੀ ਫੜਾਉਣ ਆਈ ਆ ਮੀਂਹ 'ਚ।
ਪਾਣੀ ਮੁੱਕਿਆ ਪਿਆ ਸਾਰਾ ਤੇ।
ਇਹ ਵੀ ਟਿਕਦੀ ਨਹੀਂ ਮੀਂਹ 'ਚ, ਇਹਨੂੰ ਆਏ ਨਹੀਂ ਮੈਂ ਅੰਦਰ ਬਹਿ ਜਾ। ਹੈਂ।
ਹੋਰ ਮੀਂਹ ਚ ਕਿੱਥੇ ਟਿਕਿਆ ਜਾਂਦਾ ਅਲਾ ਦੇਖਣਾ ਅੰਦਰ ਧਰ ਦੇ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।